ਸੱਚਖੰਡ ਗੁਰੂ ਘਰ ਦੀ ਜ਼ਮੀਨ ਆਪਾਂ ਨੂੰ ਦਿਸਦੀ ਸੀ। ਆਈਟੀਆਈ ਚ ਬੈਠੀ ਪਈ ਆ ਪੰਜ ਕਿੱਲੇ, ਰੈਸਟ ਹਾਊਸ ਪਿਆ ਜਮਾ ਸ਼ਹਿਰ ਦੇ ਨਾਲ, ਉਹ ਨਹੀਂ ਦਿਸੀ। ਨਗਰ ਕੌਂਸਲ ਦੀਆਂ ਪੰਚਾਇਤ ਦਾ ਸੌ ਕਿੱਲਾ ਦਬਿਆ ਪਿਆ, ਸੌ ਕਿੱਲਾ ਜਿਹਦਾ ਮੈਂ ਰਿਕਾਰਡ ਦੇ ਸਕਦਾ, ਛਡਾਓ। ਮੰਡੀ ਪਈ ਆ, ਹਾਈ ਕੋਰਟ ਦੇ ਆਰਡਰ ਆ ਗਏ ਤਿੰਨ ਵਾਰੀ ਵੀ ਨਜਾਇਜ਼ ਕਬਜ਼ਾ ਚੱਕੋ, ਅੱਜ ਤੱਕ ਨਜਾਇਜ਼ ਕਬਜ਼ਾ ਨਹੀਂ ਚੱਕਿਆ ਗਿਆ। ਜੇ ਹਾਈ ਕੋਰਟ ਦੀ ਮੰਨਣੀ ਆ ਮੰਨੋ, ਮੰਨਣਾ ਜੇ ਅਸੀਂ ਮੰਨਣੀ ਆ ਹਾਈ ਕੋਰਟ ਦੀ ਮੰਨਣੀ ਆ। ਫਿਰ ਇਹ ਜਿਹੜਾ ਵਕਫ ਬੋਰਡ ਦਾ
ਤੂੰ ਆਓ ਮੀਡੀਆ ਦੇ ਨਾਲ।
ਉਹ ਚੁੱਪ ਕਰ।
ਵਕਫ ਬੋਰਡ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ
ਲੱਤਾਂ ਮਾਰਾ ਜੀ।
ਜ਼ਿਲ੍ਹਾ ਜ਼ਿਲ੍ਹਾ ਸੰਗਰੂਰ ਦੀ ਅਦਾਲਤ ਨੇ ਫੈਸਲਾ ਦਿੱਤਾ ਵਕਫ ਬੋਰਡ ਦਾ, ਨਗਰ ਕੌਂਸਲ ਪੰਜਾਬ ਸਰਕਾਰ ਤੇ ਡੀਸੀ ਦੇ ਚ ਇੰਟਰਫੇਅਰ ਨਹੀਂ ਕਰ ਸਕਦਾ, ਉਹ ਸ਼ਾਇਦ ਉਹਨੇ ਪੜ੍ਹਿਆ ਵੀ ਹੋਊ।
ਇੱਕ ਬੰਦਾ ਬੋਲ ਰਿਹਾ, ਬੋਲ।
ਵਕਫ ਬੋਰਡ ਦੇ ਨਾਲ ਸਾਡਾ ਨੜਿਨਵੇਂ ਸਾਲ ਦਾ ਪਟਾ ਜਿਹੜਾ ਹਜੇ ਪੂਰਾ ਨਹੀਂ ਹੋਇਆ, ਸਾਡਾ ਪਟਾ ਚੱਲ ਰਿਹਾ, ਪਟੇ ਚੜ੍ਹਦੇ ਚ ਧੱਕੇ ਨਾਲ ਕਬਜ਼ਾ ਕਰਨਾ। ਹਾਂਜੀ, ਮੇਰੀ ਗੱਲ ਤਾਂ ਸੁਣੋ ਨਾ ਵੀ ਇਹ ਸਾਡੇ ਨਾਲ ਦਰਅਸਲ ਸਾਡੀ ਬਰਾਦਰੀ ਨਾਲ ਹਮੇਸ਼ਾ ਹੀ ਧੱਕਾ ਹੁੰਦਾ ਆਇਆ। ਸਰਕਾਰ ਕੋਈ ਵੀ ਹੋਵੇ, ਅਕਾਲੀ ਦਲ ਦੀ ਹੋਵੇ, ਕਾਂਗਰਸ ਦੀ ਹੋਵੇ, ਚਾਹੇ ਆਪ ਦੀ ਹੋਵੇ, ਧੱਕਾ ਹੀ ਹੁੰਦਾ ਆਇਆ ਸਾਡੇ ਨਾਲ।
ਹਵਾ ਨਹੀਂ ਆਈ।
ਜਗ੍ਹਾ ਹੋਰ ਬਹੁਤ ਪਈਆਂ ਨੇ, ਸੌ ਕਿੱਲਾ ਪਿਆ ਪੰਚਾਇਤ ਦਾ ਤੇ ਨਗਰ ਕੌਂਸਲ ਦਾ। ਕੀ ਇਹੀ ਦੋ ਚਾਰ ਕਿੱਲੇ ਦਿਸਦੇ ਸੀ ਵੀ ਜਿੱਥੇ ਗੁਰੂ ਘਰ ਬਣਿਆ ਹੋਇਆ, ਮੜੀਆਂ ਬਣੀਆਂ ਹੋਈਆਂ, ਬੁੱਤ ਲੱਗਿਆ ਹੋਇਆ, ਆਪਾਂ ਉੱਥੇ ਹੀ ਮਤਲਬ ਇਹ ਵਿਵਾਦ ਪੈਦਾ ਕਰਨਾ। ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਵਿਵਾਦ ਆ ਇਹ ਮਿਟੇ, ਜਾਂ ਤਾਂ ਜਿਹੜਾ ਅੱਡਾ ਬਣ ਰਿਹਾ ਉਹਦੇ 'ਚ ਕੋਈ ਸ਼ੇਅਰ ਹੋਵੇ ਗੁਰੂ ਘਰ ਦਾ ਅੱਡੇ ਦੇ ਅੰਦਰ, ਜੋ ਬਾਹਰ ਦੁਕਾਨਾਂ ਨੇ ਉਹ ਤਾਂ ਹੈ ਹੀ ਗੁਰੂ ਘਰ ਦੀਆਂ ਨੇ। ਸਾਡੀ ਜ਼ਮੀਨ, ਸਾਡਾ ਸਵਾ ਸੌ ਸਾਲ ਦਾ ਕਬਜ਼ਾ, ਅਸੀਂ ਉਹ ਮੰਗਤੇ ਬਣ ਕੇ ਮੰਗ ਰਹੇ ਹਾਂ ਵੀ ਸਾਨੂੰ ਇੰਨੀਆਂ ਦੁਕਾਨਾਂ ਦੇ ਦਿਓ ਜੀ, ਸਾਨੂੰ ਆਹ ਦੇ ਦਿਓ ਜੀ। ਜਿਹਦਾ ਦਸ ਸਾਲ ਦਾ ਕਬਜ਼ਾ ਹੋਵੇ, ਹੁਣ ਨਵਾਂ ਕਾਨੂੰਨ ਆਇਆ ਵਕਫ ਬੋਰਡ ਦਾ, ਸ਼ਾਇਦ ਉਹਨੇ ਵੀ ਪੜ੍ਹਿਆ ਹੋਵੇ, ਮੈਂ ਵੀ ਪੜ੍ਹਿਆ, ਵੀ ਜਿਹਦਾ ਬਾਰਾਂ ਸਾਲ ਦਾ ਕਬਜ਼ਾ ਉਹਦਾ ਟੁੱਟ ਨਹੀਂ ਸਕਦਾ, ਉਹ ਤੋਂ ਤੁਹਾਨੂੰ ਕਿਰਾਇਆ ਭਰਾਉਣਾ ਹੀ ਪਊਗਾ। ਤੇ ਫਿਰ ਇਹ ਸਾਡਾ ਤਾਂ ਸਵਾ ਸੌ ਸਾਲ ਦਾ ਕਬਜ਼ਾ, ਤੇ ਸਾਡੇ ਨਾਲ ਧੱਕਾ ਕਿਉਂ, ਸਾਡੀ ਬਰਾਦਰੀ ਨਾਲ ਧੱਕਾ ਕਿਉਂ? ਵੀ ਇਹ ਅਨਪੜ੍ਹ ਬਰਾਦਰੀ ਸੀ ਇਸ ਕਰਕੇ ਘੁਸਪੈਠ ਕਰਤੀ ਫਰਦ ਦੇ ਵਿੱਚ। ਮੈਂ ਅਲਾਟਮੈਂਟ ਦੀ ਕਾਪੀ ਭੇਜੂੰਗਾ ਤੁਹਾਨੂੰ, WhatsApp ਵੀ ਭੇਜ ਦੂੰ। ਮੇਰੀ ਬੇਨਤੀ ਆ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ। ਬਰਾਦਰੀ ਸਾਡੀ ਜਿਹੜੀ ਹੈਗੀ ਆ ਬਹੁਤ ਇਸ ਟਾਈਮ ਸਹਿਮ ਦੇ ਵਿੱਚ ਆ।
ਮੈਂ ਇੱਕ ਮਿੰਟ ਪ੍ਰਧਾਨ ਜੀ, ਪ੍ਰਧਾਨ ਜੀ, ਉਹਦੇ ਚ ਮੇਰੀ ਮੇਰੀ ਬੇਨਤੀ ਹੈ, ਖਾਲਸਾ, ਮੇਰੀ ਬੇਨਤੀ ਹੈ ਜੀ, ਮੈਂ ਅਹ, ਭਾਜੀ ਜਿੰਨੀਆਂ ਗੱਲਾਂ ਕੀਤੀਆਂ ਨੇ, ਮੈਂ ਗੱਲਾਂ ਕੀਤੀਆਂ ਨੇ ਸਮਾਜਿਕ ਤੇ ਭਾਈਚਾਰਕ।
ਇੰਨੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਉਹੀ ਕੀਤੀ ਆ। ਮੈਂ ਦੇਖੋ।
ਤੇ ਤੁਸੀਂ ਤੁਸੀਂ ਜਿਹੜੀ ਗੱਲ ਕੀਤੀ ਹੈ, ਤੁਸੀਂ ਜਿਹੜੀ ਗੱਲ ਕੀਤੀ ਹੈ, ਉਹ ਸਾਰੀ ਸਾਰੀ ਕੀਤੀ ਆਪਾਂ ਕਾਨੂੰਨੀ।